ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਨੋਟਿਸ ਭੇਜਿਆ ਹੈ। ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਜਿਹੜਾ ਹੈਗਾ ਨਾਮ ਜੋੜ ਕੇ ਮੇਰੇ ਬਦਨਾਮੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ, 24 ਘੰਟੇ ਮਾਫੀ ਮੰਗੋ, ਨਹੀਂ ਕਾਰਵਾਈ ਹੋਏਗੀ।
ਡੈਫਾਮੇਸ਼ਨ ਕਹਿੰਦੇ।
ਅੱਛਾ,
ਮਨਜਿੰਦਰ ਸਿਰਸਾ ਜੀ।
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ। ਹੈ ਜੀ, ਜੇ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਹੁਣ ਜੋ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।
ਸੀਐਮ ਸਾਹਿਬ, ਸਾਬਰਮਤੀ ਜੇਲ੍ਹ ਵਾਲੇ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਓਗੇ?
ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ, ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ। ਪਰ ਪਾਲਦਾ ਕੌਣ ਉਹਨਾਂ ਨੂੰ? ਸਵਾਲ ਤਾਂ ਤੁਹਾਡਾ ਇਹ ਸੀਗਾ। ਅਸੀਂ ਲਿਆਵਾਂਗੇ ਜਿੱਥੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੇਗੀ।
ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਨੋਟਿਸ ਭੇਜਿਆ ਹੈ। ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਜਿਹੜਾ ਹੈਗਾ ਨਾਮ ਜੋੜ ਕੇ ਮੇਰੇ ਬਦਨਾਮੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ, 24 ਘੰਟੇ ਮਾਫੀ ਮੰਗੋ, ਨਹੀਂ ਕਾਰਵਾਈ ਹੋਏਗੀ।
ਡੈਫਾਮੇਸ਼ਨ ਕਹਿੰਦੇ।
ਅੱਛਾ,
ਮਨਜਿੰਦਰ ਸਿਰਸਾ ਜੀ।
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ। ਹੈ ਜੀ, ਜੇ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ। ਸਾਰਿਆਂ ਨਾਲ ਤੁਹਾਡੇ ਆਪਣੇ ਸੰਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਹੁਣ ਜੋ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।
ਸੀਐਮ ਸਾਹਿਬ, ਸਾਬਰਮਤੀ ਜੇਲ੍ਹ ਵਾਲੇ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਓਗੇ?
ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ, ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ। ਪਰ ਪਾਲਦਾ ਕੌਣ ਉਹਨਾਂ ਨੂੰ? ਸਵਾਲ ਤਾਂ ਤੁਹਾਡਾ ਇਹ ਸੀਗਾ। ਅਸੀਂ ਲਿਆਵਾਂਗੇ ਜਿੱਥੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੇਗੀ।
ਮਨਜਿੰਦਰ ਸਿਰਸਾ ਨੇ ਵੀ ਅਮਨ ਅਰੋੜਾ ਨੂੰ ਨੋਟਿਸ ਭੇਜਿਆ ਹੈ। ਕਹਿੰਦੇ ਕਿ ਮੇਰੇ ਗੈਂਗਸਟਰ ਨਾਲ ਤੁਸੀਂ ਜਿਹੜਾ ਹੈਗਾ ਨਾਮ ਜੋੜ ਕੇ ਮੇਰੇ ਬਦਨਾਮੀ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ, 24 ਘੰਟੇ ਮਾਫੀ ਮੰਗੋ, ਨਹੀਂ ਕਾਰਵਾਈ ਹੋਏਗੀ।
ਡੈਫਾਮੇਸ਼ਨ ਕਹਿੰਦੇ।
ਅੱਛਾ,
ਮਨਜਿੰਦਰ ਸਿਰਸਾ ਜੀ।
ਗੈਂਗਸਟਰਾਂ ਨਾਲ ਕੀ ਸੰਬੰਧ ਨੇ? ਅਸੀਂ ਤਾਂ 12 ਸਾਲ ਪੁਰਾਣੇ ਹੀ ਹਾਂ। ਗੈਂਗਸਟਰ ਕਿਹਨੇ ਰੱਖੇ ਹੋਏ ਨੇ? ਸਿਰਸਾ ਸਾਹਿਬ ਨੂੰ ਪੁੱਛਿਓ ਕਿ ਗੁਜਰਾਤ ਦੀਆਂ ਸਾਬਰਮਤੀ ਵਾਲੀ ਜੇਲ੍ਹ 'ਚ ਕੌਣ ਬੈਠਾ ਹੈ। ਹੈ ਜੀ, ਜੇ ਜਿੰਨਾਂ ਤੋਂ ਸਭ ਤੋਂ ਵੱਧ ਖਤਰਾ ਹੈ ਉਹ ਤੁਸੀਂ ਆਪ ਪਾਲੇ ਹੋਏ ਨੇ, ਸਾਰਿਆਂ ਨਾਲ ਤੁਹਾਡੇ ਆਪਣੇ ਸਬੰਧ ਨੇ। ਖੁਦ ਸਾਡੇ ਹੋਮ ਮਿਨਿਸਟਰ ਸਾਹਿਬ ਤੜੀ ਪਾਰ ਹੋਏ ਹੋਏ ਨੇ, ਵੀ ਮਤਲਬ ਉਹਨਾਂ ਨੂੰ ਗੁਜਰਾਤ ਚੋਂ ਕੱਢਣਾ ਪਿਆ। ਤੜੀ ਪਾਰ ਕਾਨੂੰਨ ਹੈ ਗੁਜਰਾਤ 'ਚ। ਹੁਣ ਜੋ ਤੜੀ ਪਾਰ ਹੀ ਹੋਮ ਮਿਨਿਸਟਰ ਬਣ ਜਾਣਗੇ, ਫਿਰ ਉਹ ਸਾਨੂੰ ਤਾਂ ਪੁੱਛਣਾ ਸਾਨੂੰ।
ਸੀਐਮ ਸਾਹਿਬ, ਸਾਬਰਮਤੀ ਜੇਲ੍ਹ ਵਾਲੇ ਗੈਂਗਸਟਰ ਨੂੰ ਫਿਰ ਪ੍ਰੋਡਕਸ਼ਨ ਵਾਰੰਟ ਤੇ ਲਿਆਓਗੇ?
ਅਸੀਂ ਤਾਂ ਜਦੋਂ ਮਰਜ਼ੀ ਲਿਆਵਾਂਗੇ, ਲਿਆਵਾਂਗੇ, ਕਾਨੂੰਨ ਮੁਤਾਬਕ ਲਿਆਵਾਂਗੇ ਜਿੱਥੇ ਲੋੜ ਹੋਊਗੀ। ਪਰ ਪਾਲਦਾ ਕੌਣ ਉਹਨਾਂ ਨੂੰ? ਸਵਾਲ ਤਾਂ ਤੁਹਾਡਾ ਇਹ ਸੀਗਾ। ਅਸੀਂ ਲਿਆਵਾਂਗੇ ਜਿੱਥੇ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ, ਪੰਜਾਬ ਨੂੰ ਚਾਹੇ ਕੋਈ ਨਸ਼ਿਆਂ ਦੇ ਵਿੱਚ ਜਾਂ ਪੰਜਾਬੀਆਂ ਨੂੰ ਕੋਈ ਵੀ ਹਾਰਮ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਸਾਡੇ ਅਰਾਜਕਤਾ ਫੈਲਾਉਣ ਦੀ ਕੋਸ਼ਿਸ਼ ਕਰੂਗਾ, ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਸਖਤ ਤੋਂ ਸਖਤ ਸਜ਼ਾ ਮਿਲੇਗੀ।